ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਅੰਨਾ ਕਤਲ ਕੇਸ 48 ਘੰਟਿਆਂ ਅੰਦਰ ਟ੍ਰੇਸ, ਦੋ ਦੋਸ਼ੀ ਕਾਬੂ, ਵਾਰਦਾਤ ਸਮੇਂ ਵਰਤੀ ਕੁਹਾੜੀ ਬਰਾਮਦ। ਸ਼੍ਰੀ ਸਰਤਾਜ ਸਿੰਘ ਚਾਹਲ ਆਈਪੀਐਸ ਐਸਐਸਪੀ ਸੰਗਰੂਰ ਨੇ ਪ੍ਰੈਸ ਕਾਨਫਰੰਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਸਦਰ ਧੂਰੀ ਦੇ ਏਰੀਆ ਵਿੱਚ ਹੋਏ ਅੰਨੇ ਕਤਲ ਨੂੰ 48 ਘੰਟਿਆਂ ਅੰਦਰ ਟ੍ਰੇਸ ਕਰਕੇ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਵਾਰਦਾਤ ਸਮੇਂ ਵਰਤੀ ਕੁਹਾੜੀ ਤੇ ਸਕੂਟਰੀ ਬਰਾਮਦ ਕਰਵਾਈ ਗਈ। Punjab Fateh News ਵੱਲੋਂ ਤੁਸੀਂ ਦੇਖ ਰਹੇ ਹੋ ਮਿਥਨ ਕੁਮਾਰ ਦੀ ਖਾਸ ਰਿਪੋਰਟ।
ਸਫਲਤਾ ਮਿਲੀ, ਕੀ ਹੈ ਸਰ ਪੂਰਾ ਮਾਮਲਾ?
ਜੀ, 26 ਤੇ 27 ਜੂਨ ਦੀ ਦਰਮਿਆਨੀ ਰਾਤ ਨੂੰ ਇੱਕ ਫੈਕਟਰੀ ਧੂਰੀ ਦੇ ਵਿੱਚ ਜੋ ਸਥਿਤ ਹੈ, ਉੱਥੇ ਦੋ ਅਕਿਊਜ਼ਡ ਨੇ ਐਂਟਰ ਕੀਤਾ। ਉੱਥੇ ਜੋ ਚੌਕੀਦਾਰ ਸੀ, ਉੱਥੇ ਉਹ ਗੁੱਥਮ ਗੁੱਥਾ ਹੋਏ ਤੇ ਉਹਨਾਂ ਨੇ ਚੌਕੀਦਾਰ ਜਿਹੜੇ ਸੀਗੇ ਉਹਨਾਂ ਤੇ ਅਟੈਕ ਕੀਤਾ। ਸਵੇਰੇ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਪਤਾ ਚੱਲਿਆ ਕਿ ਚੌਕੀਦਾਰ ਸਾਹਿਬ ਬੜੇ ਜ਼ਖਮੀ ਸੀ, ਜਿਨ੍ਹਾਂ ਦਾ ਨਾਮ ਸੀ ਗੁਰਜੰਟ ਸਿੰਘ, ਤੇ ਉਹਨਾਂ ਦੇ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਮੌਤ ਹੋ ਗਈ। ਤੁਰੰਤ ਸੰਗਰੂਰ ਪੁਲਿਸ ਨੇ ਸਦਰ ਧੂਰੀ ਪੁਲਿਸ ਸਟੇਸ਼ਨ ਵਿੱਚ FIR ਦਰਜ ਕਰ ਲਈ 98 ਨੰਬਰ, ਜੇਰ ਧਾਰਾ ਸੈਕਸ਼ਨ 302 ਤੇ 34 IPC। ਉਸ ਦੇ ਤਹਿਤ ਵੱਖੋ ਵੱਖ ਟੀਮਾਂ ਬਣਾ ਕੇ ਬੜੀ ਮੁਸਤੈਦੀ ਨਾਲ ਕੰਮ ਕਰਿਆ ਗਿਆ ਤੇ 48 ਘੰਟੇ ਦੇ ਅੰਦਰ ਅੰਦਰ ਇਹ ਗੁੱਥੀ ਸੁਲਝਾ ਲਈ ਗਈ। ਦੋਵੇਂ ਅਕਿਊਜ਼ਡ ਆਈਡੈਂਟੀਫਾਈ ਹੋ ਕੇ ਅਰੈਸਟ ਕਰ ਲਏ ਗਏ ਤੇ ਉਹਨਾਂ ਤੋਂ ਵੈਪਨ ਆਫ ਆਫੈਂਸ ਅਤੇ ਜਿਹੜੇ ਟੂ ਵੀਲਰ ਸੀਗੇ, ਤਿੰਨ ਟੂ ਵੀਲਰ, ਉਹ ਵੀ ਰਿਕਵਰ ਕਰ ਲਏ ਗਏ। ਇਸ ਦੇ ਨਾਲ ਹੀ ਇਹ ਵੱਡੀ ਸਫਲਤਾ ਨਾਲ ਇਹ ਬੜਾ ਇੰਪੋਰਟੈਂਟ ਕੇਸ ਕ੍ਰੈਕ ਕਰ ਲਿਆ ਗਿਆ ਤੇ ਹੁਣ ਅਸੀਂ ਰਿਮਾਂਡ ਲੈ ਕੇ ਅਕਿਊਜ਼ਡ ਦੀ ਅੱਗੇ ਤਫਤੀਸ਼ ਵਿੱਚ ਦੇਖਾਂਗੇ ਕਿ ਕਿਸ ਦਾ ਕੀ ਰੋਲ ਸੀ। ਜਿਹੜੇ ਦੋ ਅਕਿਊਜ਼ਡ ਹੈਗੇ, ਇੱਕ ਹੈ ਗੁਰਵਿੰਦਰਪਾਲ ਉਰਫ ਗਿੰਦਾ ਅਤੇ ਗੁਰਵਿੰਦਰ ਉਰਫ ਗਿੰਦਾ ਅਤੇ ਦੂਸਰਾ ਹੈ ਹਰਵਿੰਦਰਪਾਲ ਉਰਫ ਵਿੱਕੀ। ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਨੇ ਤੇ ਇਹਨਾਂ ਨੂੰ ਇਹ ਦੋਵੇਂ ਰਹਿਣ ਵਾਲੇ ਹੈਗੇ ਪਿੰਡ ਸ਼ੇਰਪੁਰ ਸੋਢੀਆਂ ਦੇ।
ਸਰ, ਕੀ ਮਨਸਾ ਕੀ ਸੀ ਸਰ, ਚੋਰੀ ਦੇ ਮਾਮਲੇ?
ਇਹ ਚੋਰੀ ਕਰਨ ਗਏ ਸੀ ਤੇ ਉਸ ਦੇ ਵਿੱਚ ਹੀ ਜਦੋਂ ਉਹਨਾਂ ਨੇ ਵਿਰੋਧ ਕੀਤਾ ਜਿਹੜੇ ਉੱਥੇ ਜੋ ਡਿਸੀਜ਼ਡ ਸੀਗੇ, ਤਾਂ ਤਦ ਇਹਨਾਂ ਦੇ ਵਿੱਚ ਇਹ ਲੜਾਈ ਹੋ ਗਈ।
ਤੇ ਪਹਿਲਾਂ ਵੀ ਇਹਨਾਂ ਉੱਪਰ ਕੋਈ ਮੁਕੱਦਮੇ ਹੈਗੇ ਜੀ?
ਜੀ, ਜੋ ਗੁਰਵਿੰਦਰ ਉਰਫ ਗਿੰਦਾ ਹੈ ਉਸ ਤੇ ਤਿੰਨ ਮੁਕੱਦਮੇ ਹੈ ਤੇ ਜਿਹੜਾ ਹਰਵਿੰਦਰਪਾਲ ਉਰਫ ਪ੍ਰਿੰਸ ਹੈ ਉਸ ਤੇ ਇੱਕ ਮੁਕੱਦਮਾ ਪਹਿਲਾਂ ਹੈ।